ਇਹ ਤਸਵੀਰਾਂ ਲੁਧਿਆਣੇ ਦੀਆਂ ਵੇਖ ਰਹੇ ਹੋ, ਜਿੱਥੇ ਕਿ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੈ ਕੇ ਵਿਰੋਧੀ ਦਲ ਨੇ ਮੋਰਚਾ ਖੋਲ ਦਿੱਤਾ ਹੈ। ਇਸ ਦੇ ਚੱਲਦੇ ਭਾਜਪਾ ਵੱਲੋਂ ਦੋ ਦਿਨ ਪਹਿਲਾਂ ਰਾਜਾ ਵੜਿੰਗ ਦੇ ਗੁੰਮਸ਼ੁਦਾ ਦੇ ਪੋਸਟਰ ਲਗਾਏ ਗਏ ਸਨ। ਦੱਸਦੇ ਕਿ ਹੁਣ ਵੱਡੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਉਹਨਾਂ ਦੇ ਦਫ਼ਤਰ ਦੇ ਬਾਹਰ ਭਾਰੀ ਹੰਗਾਮਾ ਵੇਖਣ ਨੂੰ ਮਿਲਦਾ ਹੈ। ਜਦੋਂ ਭਾਜਪਾ ਕਾਰਜਕਰਤਾ ਦਫ਼ਤਰ ਰਾਜਾ ਵੜਿੰਗ ਦੇ ਪੁੱਜਦੇ ਨੇ, ਜਿਸ ਤੋਂ ਬਾਅਦ ਉਹ ਉੱਥੇ ਮੌਜੂਦ ਨਹੀਂ ਸਨ। ਦੱਸਦੇ ਕਿ ਰਾਜਾ ਵੜਿੰਗ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਸ ਬਾਰੇ ਬਿਆਨ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਮੰਗਲਵਾਰ ਦੇ ਦਿਨ ਸ਼ਹਿਰ ਦੇ ਵਿੱਚ ਉਹ ਮੌਜੂਦ ਰਹਿਣਗੇ, ਪਰ ਅੱਜ ਜਦੋਂ ਉਹ ਉਹਨਾਂ ਦੇ ਦਫ਼ਤਰ ਪੁੱਜੇ ਤਾਂ ਦੇਖਿਆ ਕਿ ਰਾਜਾ ਵੜਿੰਗ ਉੱਥੇ ਮੌਜੂਦ ਹੀ ਨਹੀਂ ਸੀ, ਜਿਸ ਨੂੰ ਲੈ ਕੇ ਭਾਜਪਾ ਕਾਰਜਕਰਤਾਵਾਂ ਵੱਲੋਂ ਉਹਨਾਂ ਦੇ ਦਫ਼ਤਰ ਦੇ ਬਾਹਰ ਹੰਗਾਮਾ ਕੀਤਾ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਲੁਧਿਆਣੇ ਦੀਆਂ ਸਾਹਮਣੇ ਆਈਆਂ ਨੇ। ਵਾਰਡ ਨੰਬਰ ਅਠਾਹਠ ਦੇ ਭਾਜਪਾ ਕਾਰਜਕਰਤਾ ਕਪਿਲ ਕਤਿਆਲ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਦੀ ਕਰਨੀ ਅਤੇ ਕਥਨੀ ਦੋਨਾਂ ਦੇ ਵਿੱਚ ਬੇਹੱਦ ਫਰਕ ਹੈ। ਉਹਨਾਂ ਦਿਖਾਇਆ ਕਿ ਬਚਤ ਭਵਨ ਵਿੱਚ ਤਾਲਾ ਲੱਗਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਰਾਜਾ ਵੜਿੰਗ ਨੇ ਲਾਈਵ ਹੋ ਕੇ ਭਾਜਪਾ ਕਾਰਜਕਰਤਾਵਾਂ ਵੱਲੋਂ ਉਹਨਾਂ ਦੇ ਜੋ ਗੁੰਮਸ਼ੁਦਾ ਦੇ ਪੋਸਟਰ ਲਗਾਏ ਗਏ ਸਨ, ਉਸ ਨੂੰ ਦੱਸਿਆ ਸੀ ਕਿ ਉਹ ਬੇਬੁਨਿਆਦ ਹੈ। ਉਹ ਹਰ ਮੰਗਲਵਾਰ ਬਚਤ ਭਵਨ ਵਿੱਚ ਹੁੰਦੇ ਨੇ ਤੇ ਦਫ਼ਤਰ ਆ ਕੇ ਬੈਠਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ, ਉਹਨਾਂ ਦਾ ਹੱਲ ਕਰਵਾਉਂਦੇ ਨੇ। ਇਸ ਨੂੰ ਲੈ ਕੇ ਅੱਜ ਮੰਗਲਵਾਰ ਦੇ ਦਿਨ ਹੀ ਜਦੋਂ ਬੀਜੇਪੀ ਕਾਰਜਕਰਤਾ ਉਹਨਾਂ ਦੇ ਦਫ਼ਤਰ ਪੁੱਜਦੇ ਨੇ, ਰਾਜਾ ਵੜਿੰਗ ਉੱਥੇ ਨਹੀਂ ਪੁ- ਮਿਲਦੇ, ਜਿਸ ਤੋਂ ਬਾਅਦ ਇਹ ਜ਼ਬਰਦਸਤ ਹੰਗਾਮਾ ਕੀਤਾ ਜਾਂਦਾ ਹੈ।
ਫਸਟ ਇਹ ਹੈ ਕਿ ਮੇਰਾ ਦਫ਼ਤਰ ਵਾਰਡ ਨੰਬਰ ਇਕਿਆਸੀ ਦੇ ਵਿੱਚ ਸ਼ਿਵਾਜੀ ਨਗਰ 'ਚ ਹੈ। ਮੈਂ ਭਾਰਤੀ ਜਨਤਾ ਪਾਰਟੀ ਯੂਥ ਦਾ ਪੰਜਾਬ ਦਾ ਪ੍ਰਵਕਤਾ, ਠੀਕ ਹੈ ਜੀ। ਉਸ ਤੋਂ ਪਹਿਲੇ ਮੈਂ ਲੁਧਿਆਣੇ ਦਾ ਜ਼ਿੰਮੇਵਾਰ ਇੱਕ ਨਾਗਰਿਕ ਵੀ ਹਾਂ। ਮੇਰੇ ਕੋਲ ਲੋਕ ਮੇਰੇ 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 ਕੋਲ ਲੋਕਾਂ ਨੇ ਕੀ ਕੀਤਾ, ਲੋਕਾਂ ਨੇ ਇੱਕ ਗੱਲ ਕਹੀ ਕਿ ਹਾਂ ਵੀ ਸਾਨੂੰ ਰਾਜਾ ਵੜਿੰਗ ਜੀ ਨਹੀਂ ਮਿਲਦੇ।
ਉਹ ਤੀਸਰੀ ਪੀੜ੍ਹੀ ਹੈ ਨਾ ਜੀ।
ਮੈਂ ਉਸ ਤੋਂ ਬਾਅਦ ਰਾਜਾ ਵੜਿੰਗ ਜੀ ਨੂੰ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ। ਤਕਰੀਬਨ ਸੌ ਤੋਂ ਵੱਧ ਮੋਬਾਈਲ ਨੰਬਰ ਲਿਖੇ ਪਏ ਆ, ਸੌ ਤੋਂ ਵੱਧ ਲੋਕਾਂ ਦੇ ਐਡਰੈਸ ਲਿਖੇ ਪਏ ਆ, ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੜਿੰਗ ਸਾਹਿਬ ਦਾ ਪਤਾ ਕਰਦਾ ਕਿ ਉਸ ਤੋਂ ਬਾਅਦ ਅਚਾਨਕ ਆਸ਼ੂ ਜੀ ਦਾ ਬਿਆਨ ਆ ਗਿਆ, ਇਹਨਾਂ ਦੇ ਹੀ ਲੀਡਰ ਹੈ। ਉਹ ਕਹਿੰਦੇ ਜੀ ਜਦੋਂ ਆਸ਼ੂ ਜੀ ਨੂੰ Ludhiana ਵੈਸਟ ਤੋਂ ਇਹਨਾਂ ਨੇ ਕੈਂਡੀਡੇਟ ਘੋਸ਼ਿਤ ਕਰਤਾ ਇਹਨਾਂ ਦੀ ਕਾਂਗਰਸ ਪਾਰਟੀ ਨੇ, ਆਸ਼ੂ ਜੀ ਜਿਹੜੇ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਤੇ ਰਾਜਾ ਵੜਿੰਗ ਜੀ ਆਪਣਾ ਮੌਜੂਦਾ ਕਾਂਗਰਸ ਪ੍ਰਦੇਸ਼ ਦੇ ਪ੍ਰਧਾਨ ਨੇ, ਇਹ ਦੋਨੋਂ ਇੱਕ ਵਰਕਿੰਗ ਪ੍ਰੈਜ਼ੀਡੈਂਟ ਇੱਕ ਪ੍ਰਧਾਨ। ਵਰਕਿੰਗ ਪ੍ਰਧਾਨ ਇਹ ਕਹਿ ਰਿਹਾ ਕਿ ਸਾਡਾ ਜਿਹੜਾ ਰਾਜਾ ਵੜਿੰਗ ਜ਼ਿਲ੍ਹਾ ਪੰਜਾਬ ਦਾ ਅਧਿਅਕਸ਼ ਹੈ ਉਹ ਡਰਾਮੇਬਾਜ਼ ਹੈ, ਉਹ ਝੂਠੇ ਕੰਮ ਕਰਨ ਆਉਂਦਾ ਇੱਥੇ, ਕਿ ਸਾਨੂੰ ਮਿਲਣ ਨਹੀਂ ਆਉਂਦਾ। ਇੱਕ ਗੱਲ ਦੱਸੋ ਕਿ ਆਸ਼ੂ ਜੀ ਝੂਠ ਬੋਲ ਰਹੇ ਨੇ? ਇਹਦਾ ਮਤਲਬ ਆਸ਼ੂ ਜੀ ਨੂੰ ਵੀ ਸੱਚ ਪਤਾ। ਮੈਂ ਇਸ ਕਰਕੇ ਜਿਹੜਾ ਆਸ਼ੂ ਜੀ ਕਹਿ ਰਹੇ ਨੇ ਉਹ ਬਿਲਕੁਲ ਸੱਚਾਈ ਹੈ। ਮੈਂ ਉਸ ਗੱਲ ਤੇ ਤੁਹਾਨੂੰ ਆਉਣਾ ਚਾਹੁੰਦਾ ਕਿ ਮੈਨੂੰ ਪਤਾ ਲੱਗ ਜਾਵੇ ਕਿ ਰਾਜਾ ਵੜਿੰਗ ਜੀ ਕਦੋਂ, ਇਹਨਾਂ ਦੀ ਕੰਟਰੋਵਰਸੀ 'ਚ ਮੈਂ ਪੈਣਾ ਨਹੀਂ ਚਾਹੁੰਦਾ, ਇਹਨਾਂ ਦਾ ਪਾਰਟੀ ਦਾ ਅੰਦਰੂਨੀ ਮਾਮਲਾ ਹੈ।
ਤੁਸੀਂ ਤੁਸੀਂ ਕਪਿਲ ਜੀ, ਤੁਸੀਂ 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 ਜ਼ਿੰਮੇਦਾਰ ਨਾਗਰਿਕ ਦੇ ਤੌਰ ਤੇ ਆਏ ਹੋ, ਬੀਜੇਪੀ ਦੇ ਨੁਮਾਇੰਦੇ ਆਏ ਹੋ ਜਾਂ ਆਸ਼ੂ ਜੀ ਗੱਲ ਤੇ ਆਏ ਹੋ?
ਮੈਂ ਮੈਂ ਇਹ ਤੋਂ ਮੈਂ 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 ਭਾਜੀ ਸਾਹਿਬ ਉਹਨਾਂ ਦੀ ਗੱਲ ਵੀ ਕਰ ਰਿਹਾ ਕਿ ਉਹਨਾਂ ਦੀ ਪਾਰਟੀ ਵੀ ਉਹਨਾਂ ਦੇ ਕਿੰਤੂ ਪਰੰਤੂ ਕਰਦੀ, ਲੇਕਿਨ ਮੈਂ ਉਹਨਾਂ ਦੀ ਗੱਲ ਤੇ ਨਹੀਂ ਆਉਣਾ ਚਾਹੁੰਦਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਵੜਿੰਗ ਸਾਹਿਬ ਮੈਨੂੰ ਕਹਿ ਦੇਣ, ਮੈਂ ਇਸ ਟਾਈਮ ਦਫ਼ਤਰ ਬੈਠਦਾ, ਮੈਂ ਆਪਣੇ ਪਰਸਨਲ ਟਰਾਂਸਪੋਰਟੇਸ਼ਨ ਤੋਂ ਮੈਂ ਆਟੋ ਕਰਕੇ ਲਿਆਵਾਂ, ਮੈਂ ਸਕੂਟਰ ਦੇ ਪਿੱਛੇ ਬਿਠਾ ਕੇ ਲਿਆਵਾਂ, ਮੈਂ ਗੱਡੀਆਂ ਦੇ ਪਿੱਛੇ ਬਿਠਾ ਕੇ ਲਿਆਵਾਂ, ਮੈਂ ਆਪਣੇ ਪਿੱਛੇ ਬਿਠਾ ਕੇ ਇਹਨਾਂ ਦੇ ਦਫ਼ਤਰ ਛੱਡ ਕੇ ਜਾਊਂਗਾ ਤਾਂ ਜੋ ਜਨਤਾ ਦੇ ਕੰਮ ਹੋ ਸਕਣ। ਮੈਂ ਝੋਲੀ ਅੱਡ ਕੇ ਵੜਿੰਗ ਸਾਹਿਬ ਕੋਲ ਇੱਕ ਬੇਨਤੀ ਕਰਦਾ ਕਿ ਵੜਿੰਗ ਸਾਹਿਬ, ਲੋਕਾਂ ਦੇ Ludhiana ਵਾਸੀਆਂ ਤੇ ਤਰਸ ਖਾ ਲਓ। Ludhiana ਵਾਸੀਆਂ ਨੇ ਦਸ ਸਾਲ ਪਹਿਲੇ, ਦਸ ਮਹੀਨਾ ਪਹਿਲੇ ਤੁਹਾਨੂੰ ਬੜੀ ਦਿਲ ਖੋਲ ਕੇ ਵੋਟਾਂ ਪਾਈਆਂ, ਤੇ ਤੁਸੀਂ ਇਦਾਂ ਦਾ ਕੰਮ ਨਾ ਕਰੋ ਕਿ ਦੁਬਾਰਾ ਰਾਜਾ ਵੜਿੰਗ ਸਾਹਿਬ ਤੁਹਾਡਾ ਉਹ ਮੂੰਹ ਨਾ ਦੇਖਣਾ ਪਸੰਦ ਕਰਨ।
ਆ ਦੇਖਿਓ।
ਮੀਡੀਆ ਨੂੰ ਮੀਡੀਆ ਦੇ ਜਰੀਏ ਮੀਡੀਆ ਦੇ ਜਰੀਏ ਸੁਣਿਓ, ਮੀਡੀਆ ਦੇ
ਸਰ ਨੇ ਇੱਕ ਗੱਲ ਕਹੀ ਹੈ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ। ਤੁਸੀਂ ਇਹ ਕਿਹਾ
ਖਲੀਫਾ ਜੀ, ਖਲੀਫਾ ਜੀ, ਖਲੀਫਾ ਜੀ ਅੱਗੇ ਆਓ, ਖਲੀਫਾ ਜੀ ਅੱਗੇ ਆਓ ਅੱਗੇ।
ਜਰੀਏ ਜਗਸੀਰ ਸਿੰਘ ਜੀ ਬੋਲਣਗੇ ਜੀ। ਮੀਡੀਆ ਦੇ ਸਾਹਮਣੇ ਕਪਲ ਜੀ ਨੂੰ ਰਾਜਾ ਵੜਿੰਗ ਦੇ ਦਫ਼ਤਰ ਦੇ ਬੈਠੇ ਸਾਡੇ ਜਗਸੀਰ ਸਿੰਘ ਜੀ ਸੀ, ਇਹਨਾਂ ਨੂੰ ਇਹ ਦੱਸੋ ਵੀ ਅੱਜ ਤੱਕ ਤੁਸੀਂ ਕਿਹੜਾ ਕੰਮ ਦਿੱਤਾ ਸੀ ਰਿਟਰਨ ਦੇ ਵਿੱਚ ਜਿਹੜਾ ਦਫ਼ਤਰ ਨੇ ਜਾਂ ਰਾਜਾ ਵੜਿੰਗ ਜੀ ਨੇ ਨਹੀਂ ਕੀਤਾ?
ਉਹੀ ਉਹੀ ਗੱਲ, ਉਹੀ ਗੱਲ, ਉਹੀ ਗੱਲ।
ਫਿਰ ਤਾਂ ਅਸੀਂ ਗੁਨਾਹਗਾਰ ਆ।
ਮੈਂ ਇੱਕ ਛੋਟੀ ਜਿਹੀ ਗੱਲ ਇਹਨਾਂ ਦੀ,
ਮੈਂ ਇੱਕ ਮਿੰਟ ਕਪਲ ਜੀ ਪਲੀਜ਼, ਏਦਾਂ ਨਾ ਬੋਲੋ, ਠੀਕ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਰਹੀ ਗੱਲ ਆਸ਼ੂ ਜੀ ਦੀ, ਤੁਹਾਡਾ ਬਹੁਤ ਧੰਨਵਾਦ ਕਪਲ ਜੀ, ਤੁਸੀਂ ਸਾਡੇ ਆਸ਼ੂ ਜੀ ਦਾ ਧਿਆਨ ਕਰ ਰਹੇ ਹੋ ਔਰ ਉਹਨਾਂ ਨੂੰ ਜਿਤਾਉਣ ਲਈ ਮਦਦ ਕਰ ਰਹੇ ਹੋ, ਆਵਾਜ਼ ਬੁਲੰਦ ਕਰ ਰਹੇ ਹੋ।
ਅਸੀਂ ਜਿਤਾਵਾਂਗੇ ਭਾਰਤੀ ਜਨਤਾ ਪਾਰਟੀ ਨੂੰ ਜੀ।
ਨਹੀਂ, ਉਹ ਤੁਹਾਡੀ ਆਪਣੀ ਸੋਚ ਹੈ, ਤੁਸੀਂ ਸਾਡੀ ਪਾਰਟੀ ਦੇ ਵਿੱਚ ਗੱਲ ਕਰ ਰਹੇ ਹੋ ਨਾ, ਇਸ ਦਾ ਜਵਾਬ ਇਹ ਹੈ।
ਹਾਂ ਜੀ,
ਤੁਸੀਂ ਅੱਜ ਤੱਕ ਦੱਸੋ ਕਿਹੜਾ ਰਿਟਰਨ ਦਿੱਤਾ ਜਿਹੜਾ ਕੰਮ ਨਹੀਂ ਹੋਇਆ? ਇੱਕ ਗੱਲ ਹੁਣੇ ਦਿਓ ਇਹਨਾਂ ਨੂੰ ਕੰਮ, ਜਿਨ੍ਹਾਂ ਨੂੰ ਵੀ ਜਿਹੜੇ ਅਫਸਰਾਂ ਨੂੰ ਕਹਿਣਾ ਕਹਿ ਹੀ ਦੇਣਾ ਆ, ਕਹਿਣਾ ਹੀ ਹੁੰਦਾ ਲੀਡਰ ਨੇ। ਲੀਡਰ ਕੋਈ ਵੀ ਵੱਡਾ ਲੀਡਰ, ਚਾਹੇ ਬੜੇ ਬੜੇ ਵੱਡੇ ਬੜੇ ਪ੍ਰਧਾਨ ਮੰਤਰੀ ਕੁਰਸੀਆਂ ਤੇ ਬੈਠਿਆ।
ਮੈਂ ਹੁਣ ਤੁਹਾਡੀ ਛੋਟੀ ਜਿਹੀ ਗੱਲ ਦਾ ਇੱਕ ਜਵਾਬ ਦਿੰਦਾ ਜੀ। ਇਹਨਾਂ ਨੇ ਕਿਹਾ ਕਿ ਦਸ ਮਹੀਨੇ ਹੋ ਗਏ।
ਨਹੀਂ ਸਰ, ਸਰ ਜਵਾਬ ਤੁਸੀਂ ਐ ਕਰੋ, ਸਰਾਣਾ ਸਾਹਿਬ ਖੜੇ ਆ, ਸਾਡੇ ਹੋਰ ਖੜੇ ਆ, ਤੇ ਡਿਬੇਟ ਰੱਖ ਲਓ, ਆਪਾਂ ਬਹਿੰਦੇ ਹਾਂ।
ਨਹੀਂ, ਡਿਬੇਟ ਕਾਹਨੂੰ ਰੱਖਣੀ? ਮੇਰੀ ਕੋਈ
ਦੇਖੋ ਫਿਰ
ਚਲੋ ਖਲੀਫਾ
ਆਪਾਂ ਲੜਨਾ ਤਾਂ ਹੈ ਨਹੀਂ,
this is ਆਫਿਸ
ਜੀ, ਤੁਹਾਨੂੰ ਖਲੀਫਾ ਜੀ,
ਆਪਾਂ ਤਾਂ ਲੜਨਾ ਹੈ, ਆਪਾਂ ਤਾਂ ਝੋਲੀ ਆਏ
ਬੇਟਾ, this is ਆਫਿਸ,
ਖਲੀਫਾ ਜੀ, ਖਲੀਫਾ
ਮਹੀਨੇ
ਤੁਸੀਂ ਆਏ ਹੋ,
ਜੀ,
ਆਸ਼ੂ MP ਲਾਲੀ ਜੀ, ਇੱਕ ਮੇਰੇ ਐਮਪੀ ਲਾਲੀ ਜੀ, ਇੱਕ ਐਮਪੀ ਲਾਲੀ ਜੀ, ਐਮਪੀ ਲਾਲੀ ਜੀ, ਇੱਕ ਮੈਨੂੰ ਗੱਲ ਦਾ ਜਵਾਬ ਦਿਆ ਜੇ।
welcome. ਸਮੁੱਚੀ ਕਾਂਗਰਸ ਕਪਿਲ ਜੀ ਸਮੁ
ਇਹਨਾਂ ਨੇ ਇੱਕ ਗੱਲ ਕਹੀ ਕਿ ਦਸ ਮਹੀਨੇ ਹੋ ਗਏ ਸਾਡੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਜੀ ਨੂੰ ਇੱਥੋਂ ਜਿੱਤੇ ਹੋਏ, ਦਸ ਮਹੀਨਿਆਂ 'ਚ ਇਹਨਾਂ ਨੇ ਇੱਕ ਵੀ ਇੱਕ ਇੱਕ ਵੀ ਉਦਘਾਟਨ ਕੀਤਾ ਹੋਵੇ, ਇੱਕ ਵੀ ਨੀਂਹ ਪੱਥਰ ਰੱਖਿਆ ਹੋਵੇ, ਇੱਕ ਵੀ ਡੀਸੀ ਦੇ ਨਾਲ ਕੋਈ ਡਿਵੈਲਪਮੈਂਟ ਦੀ ਮੀਟਿੰਗ ਕੀਤੀ ਹੋਵੇ, ਸਮਾਰਟ ਸਿਟੀ ਵਾਸਤੇ ਕਰੋੜਾਂ ਰੁਪਏ ਮੋਦੀ ਸਾਹਿਬ ਫੰਡ ਭੇਜ ਰਹੇ ਆ, ਇੱਕ ਵੀ ਯੂਟਿਲਾਈਜ਼ ਕੀਤਾ ਹੋਵੇ? ਜਨਤਾ ਦਾ ਪੈਸਾ ਕਮ ਸੇ ਕਮ ਜਨਤਾ ਦੇ ਲਾਓ, ਅਸੀਂ ਥੋੜੀ ਮੰਗ ਰਹੇ ਆ।
ਚਲੋ ਤੁਹਾਡੀ ਗੱਲ ਦਾ ਜਵਾਬ ਲੈ ਲੈਣੇ ਤੁਹਾਨੂੰ।
ਸਰ ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ,
ਇੱਕ ਮਿੰਟ ਭਾਈ, ਜਵਾਬ ਜਵਾਬ ਲੈ ਲਈਏ ਇਹਨਾਂ ਕੋਲ। ਖਲੀਫਾ ਜੀ, ਕੀ ਲੱਗਦਾ
ਮੇਰਾ ਮੇਰਾ ਛੋਟਾ ਵੀਰ ਸਰਾਸਰ ਝੂਠ ਬੋਲ ਰਿਹਾ।
ਅਸੀਂ ਸਾਹਮਣੇ ਗੱਲ ਕਰ ਰਹੇ ਹਾਂ, ਤੱਥ ਤੇ ਗੱਲ ਕਰੋ।
ਦਿਸ਼ਾ ਦੀ ਮੀਟਿੰਗ ਇੱਥੇ ਹੋ ਚੁੱਕੀ ਹੈ, ਡੀਸੀ ਸਾਹਿਬ ਸਾਰੇ ਇੱਥੇ ਮਹਿਕਮਿਆਂ ਦੇ ਨਾਲ ਸਾਰੇ ਅਫਸਰ ਮੌਜੂਦ ਸੀਗੇ, ਠੀਕ ਹੈ।
ਐਸਡੀਓ, ਐਸਡੀਐਮ, ਡੀਡੀਐਮ ਦਾ?
ਔਰ ਰਹੀ ਗੱਲ ਡਿਵੈਲਪਮੈਂਟ ਦੀ, ਜਦੋਂ ਦੇ ਅਸੀਂ ਐਮਪੀ ਬਣੇ ਆ, ਪੰਜ ਕਰੋੜ ਰੁਪਈਆ ਇੱਕ ਐਮਪੀ ਲੈਡ ਦਾ ਫੰਡ ਹੁੰਦਾ, ਜਿਹਦੇ ਵਿੱਚੋਂ ਅਸੀਂ ਲਗਭਗ ਤਕਰੀਬਨ ਚਾਰ ਲੱਖ ਪਝੱਤਰ ਚਾਰ ਕਰੋੜ ਪਝੱਤਰ ਲੱਖ ਰੁਪਈਆ ਅਸੀਂ ਉਹਦਾ ਡਿਵੈਲਪਮੈਂਟ ਵਾਸਤੇ ਵੰਡ ਚੁੱਕੇ ਆ।
ਦੇਖੋ, ਪਾਣੀ ਪਿਲਾ ਵੀ, ਪਾਣੀ ਪਿਲਾ।
ਸਰ, ਹੁਣ ਕੀ ਲੱਗਦਾ ਦਫ਼ਤਰ ਦੇ ਵਿੱਚ ਇਹੋ ਜਿਹਾ ਹੰਗਾਮਾ ਕੀ ਲੱਗਦਾ?
ਨਹੀਂ, ਹੰਗਾਮਾ ਨਹੀਂ, ਇਹ ਖੁਸ਼ੀ ਨਾਲ ਆਏ ਆ।
ਦੇਖੋ, ਸਸਤੀ ਸ਼ੋਹਰਤ ਚਾਹੀਦੀ ਹੈ ਜੀ ਇਹਨਾਂ ਨੂੰ, ਬੀਜੇਪੀ ਕੋਲੇ ਹੋਰ ਤਾਂ ਕੋਈ ਏਜੰਡਾ ਹੈ ਨਹੀਂ।
ਨਹੀਂ ਨਹੀਂ, ਅਸੀਂ ਤਾਂ ਇਹੀ ਕਵਾਂਗੇ ਇਹ ਆਏ ਆ, ਇਹਨਾਂ ਨੂੰ ਫਿਰ ਵੀ welcome ਕੀਤਾ।
ਪੰਜਾਬ ਦੇ ਪੰਜਾਬ ਦੇ ਲੋਕ ਬੀਜੇਪੀ ਨੂੰ ਮੂੰਹ ਤਾਂ ਲਾਉਂਦੇ ਨਹੀਂ, ਸੋ ਇਹਨਾਂ ਨੂੰ ਸਸਤੀ ਸ਼ੋਹਰਤ ਚਾਹੀਦੀ ਆ, ਉਹ ਇਸ ਕਰਕੇ ਡਰਾਮਾ ਕਰ ਰਹੇ ਆ।
ਤਾਂ ਕਿ ਪੂਰੇ ਦੇਸ਼ ਦੇ ਵਿੱਚ ਮੈਂ ਇਹਨਾਂ ਦੀ ਗੱਲ ਦਾ ਜਵਾਬ ਦੇ ਸਰ, ਜਦੋਂ ਬੰਦਾ
ਇਹ ਇਕੱਲਾ ਹੀ ਹੈ ਜਿਹੜੇ ਜਿਹੜੇ ਮੇਰਾ ਵੀਰ ਕਹਿ ਰਿਹਾ ਸੀ ਕਿ ਮੈਂ ਟੈਂਪੂ ਭਰ ਕੇ ਲੈ ਕੇ ਆਉਂਗਾ, ਉਹਨਾਂ ਨੂੰ ਅੱਜ ਲਿਆਉਂਦਾ, ਹੁਣੇ ਇੱਥੇ ਲੈ ਕੇ ਆਓ, ਮੈਂ ਹੁਣੇ ਕੰਮ ਕਰਾ ਦੇਣਾ।
ਤੇ ਰਾਜਾ ਵੜਿੰਗ ਜੀ ਹੁੰਦੇ ਤੇ ਮੈਂ ਜ਼ਰੂਰ ਲੈ ਕੇ ਆਉਂਦਾ ਵੱਡੇ ਭਾਜੀ।
ਰਾਜੇ ਵੜਿੰਗ ਜੀ ਤੋਂ ਬਿਨਾਂ ਕੋਈ ਇੱਥੇ ਕੰਮ
ਪਾਵਰਾਂ ਦਿੱਤੀਆਂ ਹੋਈਆਂ ਰਾਜਾ ਵੜਿੰਗ ਜੀ ਨੇ।
ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ, ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ।
ਸਾਡੇ
ਇਹਨਾਂ ਨੇ
ਸਾਡਾ ਕੋਈ ਕਾਂਗਰਸੀ ਦਸ ਬੰਦੇ ਬੀਜੇਪੀ ਦੇ ਦਫ਼ਤਰ ਜਾਂਦੇ ਨਾ, ਤੁਸੀਂ ਹੁਣ ਤੱਕ ਲੜਨਾ ਸੀਗਾ, ਅਸੀਂ ਤੁਹਾਡਾ welcome ਕਰ ਰਹੇ ਹਾਂ।
ਤੁਸੀਂ ਮੋਸਟ welcome, ਤੁਸੀਂ ਮੋ ਨਾ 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 ਨਾ, ਅਸੀਂ ਤੁਹਾਨੂੰ ਚਾਹ ਵੀ ਪਿਲਾਣੀ ਸੀ, ਰੋਟੀ ਵੀ ਖਵਾਉਣੀ ਸੀ।
ਪਿੱਛੇ ਹੋ ਯਾਰ, ਲੈ ਅਸੀਂ ਤਾਂ ਕਹਿ ਰਹੇ welcome,
ਆ ਚਲਾ ਫੜ ਯਾਰ।
ਮੈਂ ਛੋਟੀ ਜਿਹੀ ਗੱਲ ਦੱਸਾਂ ਜੀ, ਮੇਰੀ ਗੱਲ
ਪਲੀਜ਼ ਚਾਹ ਵੀ ਪੀਓ।
ਇਹ ਤੁਹਾਡੇ ਮੀਡੀਆ ਵਾਲੇ ਲੁਧਿਆਣੇ ਹੀ ਰਹਿੰਦੇ ਆ, ਇਹਨਾਂ ਨੂੰ ਪਤਾ ਪਬਲਿਕਲੀ ਕੰਮ
ਸੁਣੋ।
ਸ਼ਾਂਤ।
ਕਿੰਨੇ ਆ।
ਤੁਸੀਂ ਇੱਕ ਗੱਲ ਸੁਣੋ ਆਪਣਾ, ਤੁਸੀਂ ਵੀ ਜ਼ਿਲ੍ਹੇ ਦੇ ਪ੍ਰਧਾਨ ਹੋ ਯੂਥ ਦੇ, ਤੁਸੀਂ ਮੈਨੂੰ ਇੱਕ ਗੱਲ ਦਾ, ਰਾਜਾ ਜੀ ਨੇ ਇੱਕ ਵੱਡੀ ਵੱਡੀ ਗੱਲ ਕੀਤੀ ਕਿ ਜਨਤਾ ਦਰਬਾਰ ਲਾਉਂਦਾ, ਕੀ ਜਨਤਾ ਦਰਬਾਰ ਜ਼ਿਲ੍ਹਾ ਪ੍ਰਧਾਨ ਤੱਕ ਹੀ ਸੀਮਿਤ ਹੈ?
ਬਿਲਕੁਲ ਸਰ। ਪਤਾ ਇੱਕ ਤੁਹਾਨੂੰ ਬੇਨਤੀ ਕਰਾਂਗਾ, ਇਹ
ਦੱਸੋ
ਇਹ ਮੁੰਡਾ
ਬੀਜੇਪੀ ਵਾਂਗੂ
ਜਾਂ ਤੁਸੀਂ
ਚੰਗਾ, ਇਹਨਾਂ ਨੇ ਘਰੇ ਚਾਹ ਪੀ ਕੇ ਹੁਣ ਪ੍ਰਧਾਨ ਜੀ।
ਇਹ ਬੀਜੇਪੀ ਵਾਂਗੂ ਅਸੀਂ ਰੀਬਨ ਕੱਟਣ ਤੇ ਇਹਦੇ 'ਚ ਵਿਸ਼ਵਾਸ ਨਹੀਂ ਕਰਦੇ।
ਮੈਂ ਪਬਲਿਕਲੀ ਕੰਮ ਚਾਹੀਦਾ।
ਪਬਲਿਕਲੀ ਕੰਮ 'ਚ ਕੋਈ ਸਾਡਾ ਕੋਈ ਨਹੀਂ ਹੈ, ਉਹਦੇ 'ਤੇ ਤੁਸੀਂ ਗੱਲ ਕਰ ਸਕਦੇ।
ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਨਹੀਂ ਨਹੀਂ, ਅਸੀਂ ਇਹਨਾਂ ਨੂੰ ਕਹਿੰਦੇ ਆ
ਲਾਲੀ ਜੀ, ਮੈਂ ਮੈਂ ਮੀਡੀਆ ਨੂੰ ਮੈਂ ਇੱਕੋ ਬੇਨਤੀ ਕਰਦਾ ਜੀ, ਮੈਂ ਇੱਕੋ ਬੇਨਤੀ ਕਰਦਾ, ਕੋਈ ਇਹਨਾਂ ਦਾ।
ਘਰੇ ਚਾਹ ਪੀ ਕੇ ਉਹਨਾਂ ਦੇ ਕਪਿਲ ਪਟਿਆਲ ਦੇ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।